ਚਲਾਉਂਦਾ ਬਾਈ, ਕਿਸੇ 'ਤੇ ਤੋਹਮਤਾਂ ਨਾ ਲਾਇਆ ਕਰੋ। ਮੇਰੀ ਰਿਕੁਐਸਟ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਅੱਗੇ, ਹੈ ਨਾ, ਐਵੇਂ ਕਿਸੇ 'ਤੇ ਤੋਹਮਤਾਂ ਨਾ ਬਾਈ ਲਾਇਆ ਕਰੋ, ਹੈ ਨਾ। ਕੋਈ ਗੱਲ ਨਹੀਂ, ਮੈਂ ਇਕੱਲਾ ਹੈਗਾ, ਮੈਂ ਇਕੱਲਾ ਠੀਕ ਆ। ਸਾਰੇ ਜਣਿਆਂ ਨੇ ਆਪਦਿਆਂ ਨੇ ਸਾਥ ਛੱਡਿਆ, ਤੁਸੀਂ ਬਈ ਪਾਸੇ ਹੋਏ, ਚੱਲ ਕੋਈ ਗੱਲ ਨਹੀਂ। ਕਹਿੰਦੇ ਹੁੰਦੇ ਆ ਨਾ, ਮਾੜੇ ਟਾਈਮ ਦੇ ਵਿੱਚ ਸਾਰਿਆਂ ਦਾ ਪਤਾ ਲੱਗ ਜਾਂਦਾ। ਕੋਈ ਗੱਲ ਨਹੀਂ, ਮੈਂ ਠੀਕ ਆ, ਆਪਦੀ ਲਾਈਫ ਸਰਵਾਈਵ ਕਰੀ ਜਾਂਦਾ। ਮੇਰੀ ਮੰਮੀ ਆ ਮੇਰੇ ਨਾਲ, ਅਸੀਂ ਬਹੁਤ ਸਹੀ ਹਾਂ ਬਈ ਆਪਦੀ ਜਗ੍ਹਾ 'ਤੇ। ਜਿਵੇਂ ਵੀ ਰੱਬ ਟਾਈਮ ਟਪਾਈ ਜਾਂਦਾ ਹੈ ਨਾ, ਉਵੇਂ ਵਧੀਆ ਟੱਪੀ ਜਾਂਦਾ। ਮੈਂ ਅਤੇ ਮੇਰੀ ਮਾਂ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਹਾਂ।
ਕਿਸੇ ਨੂੰ ਕਿਸੇ ਦੀ ਪਿੱਠ ਪਿੱਛੇ ਨਹੀਂ ਬੋਲਣਾ ਚਾਹੀਦਾ। ਅੱਜ ਕੱਲ੍ਹ ਸਾਰਿਆਂ ਦੀਆਂ ਗੱਲਾਂ ਸਾਰਿਆਂ ਕੋਲੇ ਹੁੰਦੀਆਂ, ਪਰ ਕੋਈ ਬੋਲਦਾ ਨਹੀਂ ਤੇ ਕੋਈ ਵੀ ਦੁੱਧ ਨਹੀਂ ਹੈਗਾ ਇੱਥੇ। ਗੱਲਾਂ ਤਾਂ ਕਰਨਗੇ ਬਹੁਤ ਵੀ ਕੋਈ ਖਾ ਕੇ ਗਿਆ ਹੋਊਗਾ, ਐਂ ਗਿਆ ਹੋਊਗਾ। ਬਈ ਚਾਰ ਵਜੇ ਨਹੀਂ ਕਿਸੇ ਨੂੰ ਕੋਈ ਨਸ਼ਾ ਮਿਲਦਾ, ਤੇ ਨਾਲੇ ਚਿੱਟੇ ਚੁੱਟੇ ਲਾਉਣ ਵਾਲੇ ਨਹੀਂ ਤੜਕੇ ਚਾਰ ਵਜੇ ਉੱਠਦੇ। ਇਹ ਬਈ ਆਪਣਾ ਪਹਿਲਾ vlog ਸੀ ਅੱਜ ਛੋਟਾ ਜਿਹਾ, ਤੇ ਸਾਥ ਦਿਓ ਸਾਰੇ ਜਣੇ, ਨਾਲ ਜੁੜੇ ਰਹੋ। ਪਿੰਡ ਤੋਂ ਲੈ ਕੇ ਗੁਰੂ ਕੀ ਢਾਬ ਤੱਕ ਆਪਾਂ ਸਾਇਕਲ ਤੇ ਗਏ ਆ, ਤੇ ਪਿੰਡੋਂ ਆਪਾਂ ਗੁਰੂ ਕੀ ਢਾਬ ਚਾਲੀਆਂ ਕੁ ਮਿੰਟਾਂ 'ਚ ਪਹੁੰਚ ਗਏ ਅਸੀਂ, ਤੇਰਾਂ ਕਿਲੋਮੀਟਰ। ਸਾਰਾ vlog ਜ਼ਰੂਰ ਦੇਖਿਓ। ਇਸ ਨੇ ਮੈਂ ਗਲਤ ਨਹੀਂ ਜੱਜ ਕਰੀਦਾ ਹੁੰਦਾ ਬਈ, ਨਸ਼ੇ ਵਾਲਾ ਬੰਦਾ ਨਹੀਂ ਚਾਰ ਵਜੇ ਉੱਠਦਾ, ਠੀਕ ਆ। ਖਾਸ ਕਰਕੇ ਜਿਵੇਂ ਕਹਿੰਦੇ ਆ ਚਿੱਟੇ ਵਾਲਾ ਬੰਦਾ ਤਾਂ ਜਮੇ ਨਹੀਂ ਉੱਠਦਾ ਚਾਰ ਵਜੇ ਨਾ। ਗਲਤ ਅੰਦਾਜ਼ਾ ਨਾ ਲਾਓ ਕਿ ਵੈਸੇ ਨੂੰ ਗਲਤ ਨਾ ਸੋਚੋ, ਇਹਨੂੰ ਆਪਣੇ ਤੋਂ ਛੋਟਾ ਨਾ ਸਮਝੋ, ਕਿਉਂਕਿ ਹਰੇਕ ਨੂੰ ਲਿਜਾਣ ਵਾਲਾ ਮਹਾਰਾਜ ਹੁੰਦਾ। ਮੈਂ ਬਹੁਤ ਚਿਰ ਦਾ ਕਹੀ ਹੁੰਦੀ ਫਰੀਦਕੋਟ ਆਣਾ, ਫਰੀਦਕੋਟ ਆਣਾ, ਪਰ ਚਲੋ ਨਹੀਂ ਸਬੱਬ ਬਣਿਆ।
ਤੇ ਅੱਜ ਮੈਂ ਕਿਹਾ ਚੱਲ ਜਦੋਂ ਫਿਰ ਆਪਾਂ ਜਾਣਾ ਹੀ ਆ ਬਈ, ਅਤੇ ਆਪ ਜਾਂਦੇ ਹਾਂ ਸਿੱਧਾ ਯਾਰ, ਹੈ ਨਾ, ਕਿਸੇ ਨੂੰ ਕਾਹਨੂੰ ਕਹਿਣਾ ਗਾ। ਕਹਿੰਦੇ ਹੁੰਦੇ ਆ ਨਾ, ਆਪਦੀ ਬਾਲ ਕੇ ਹੀ ਸੇਕਣੀ ਪੈਂਦੀ ਹੈ, ਅਤੇ ਆਪਾਂ ਆਪ ਜਾ ਵੜੇ। ਕੋਈ ਗੱਲ ਨਹੀਂ, ਬਾਬਾ ਫਰੀਦ ਵੀ ਜਾਵਾਂਗੇ, ਰੱਬ ਸੁੱਖ ਰੱਖੇ। ਜੋ ਬਾਬਾ ਫਰੀਦ ਦੇ ਬਾਬੇ ਨੇ ਆਵਾਜ਼ ਮਾਰੀ, ਉਦੋਂ ਬਾਬਾ ਫਰੀਦ ਦੇ ਵੀ ਜਾ ਆਵਾਂਗੇ, ਕਿਉਂਕਿ ਕੋਈ ਨਹੀਂ ਕਿਸੇ ਨੂੰ ਲੈ ਕੇ ਜਾਂਦਾ ਹੁੰਦਾ, ਮਹਾਰਾਜ ਹੁੰਦਾ ਲਿਜਾਣ ਵਾਲਾ। ਜਦੋਂ ਮਹਾਰਾਜ ਨੇ ਚਾਹਿਆ, ਬਾਬਾ ਫਰੀਦ ਜੀ ਨੇ ਚਾਹਿਆ, ਉਦੋਂ ਆਪਾਂ ਉਹਨਾਂ ਦੇ ਵੀ ਦਰਸ਼ਨ ਕਰ ਆਵਾਂਗੇ।
ਲੋ ਵੀ ਚਾਰ ਵੱਜ ਕੇ ਤੇ ਇਕਵੰਜਾ ਮਿੰਟ ਹੋ ਗਏ ਤੇ ਆਪਾਂ ਚੈਣੇ ਪਹੁੰਚ ਗਏ ਆ। ਮੱਥਾ ਟੇਕਣ ਚੱਲੇ ਆ ਗੁਰੂ ਕੀ ਢਾਬ ਸਾਇਕਲ ਤੇ। ਤੇ ਚਾਰ ਵੱਜ ਕੇ ਤੇ ਚਾਲੀ ਮਿੰਟ ਤੇ ਤੁਰੇ ਸੀ ਤੇ ਚਾਰ ਵੱਜ ਕੇ ਇਕਵੰਜਾ ਮਿੰਟ ਹੋਏ ਆ ਤੇ ਚੈਣੇ ਆਪਾਂ ਪਹੁੰਚ ਚੁੱਕੇ ਆ। ਲੋ ਵੀ ਆਪਾਂ ਪਹੁੰਚ ਗਏ ਆ ਡਿੱਲਿਆਣੀ ਵਾਲੇ ਪੁਲ ਤੇ, ਨਾਲ ਆਪਾਂ ਸਕਰੀਨਸ਼ਾਟ ਵੀ ਪਾਵਾਂਗੇ। ਤੇ ਆਹ ਖੜਾ ਆਪਣਾ ਸਾਇਕਲ, ਤੇ ਟਾਈਮ ਹੁਣ ਹੋਇਆ ਹੈਗਾ, ਰੱਬ ਤੇਰਾ ਭਲਾ ਕਰੇ, ਆਹ ਦੇਖ ਲਓ ਬਈ ਪੰਜ ਵੱਜ ਕੇ ਪੰਜ ਮਿੰਟ, ਦਸ ਪੰਦਰਾਂ ਮਿੰਟ, ਪੰਦਰਾਂ ਵੀਹ ਮਿੰਟ ਵਿੱਚ ਆਪਾਂ ਇੱਥੇ ਪਹੁੰਚ ਗਏ ਆ। ਨਾਲ ਆਪਾਂ ਸਕਰੀਨਸ਼ਾਟ ਪਾਵਾਂਗੇ ਵੀ ਕਿੰਨੇ ਟਾਈਮ ਉਹਦੇ ਤੇ, ਨਾਲੇ ਕਿਲੋਮੀਟਰ ਆ ਜਾਣਗੇ, ਨਾਲੇ ਟਾਈਮ ਆ ਜਾਊਗਾ। ਤੇ ਆਪਾਂ ਪੁਲ ਤੇ ਖੜੇ ਜਮਾਂ ਵਿਚਾਲੇ ਰੋਡ ਤੇ। ਖੜਾ ਆਪਣਾ ਸਾਇਕਲ ਬਈ, ਵੇਖ ਲਓ ਇਹ ਖੜਾ।
ਲੋ ਵੀ ਪਹੁੰਚ ਗਏ ਆਪਾਂ ਡੇਲਿਆਣੀ। ਆ ਜਾਂਦਾ ਆਪਣਾ ਸਾਇਕਲ ਤੇ ਡੇਲਿਆਣੀ ਆਪਾਂ ਪਹੁੰਚਣ ਵਾਲੇ ਆ। ਤੇ ਬਾਬਾ ਫੜੀ ਜਾਂਦਾ ਬਈ ਡੇਲਿਆਣੀ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਡੇਲਿਆਣੀ ਪਹੁੰਚ ਗਏ ਆ। ਅੱਗੇ ਵਾਟਰ ਵਾਲਾ ਗੁਰੂ ਘਰ ਡੇਲਿਆਣੀ ਦਾ। ਤੇ ਚਲੋ ਆਪਾਂ ਅੱਗੇ ਮਿਲਦੇ ਆ ਬਈ ਮੱਤੇ ਜਾ ਕੇ। ਡੇਲਿਆਣੀ ਮੱਤਾ ਹੋ ਗਿਆ ਆਪਾਂ ਮੱਤੇ ਨੂੰ ਬਈ, ਤੇ ਜਾਂਦੇ ਆਪਾਂ ਮੱਤੇ ਨੂੰ। ਜੁੜੇ ਰਹੋ ਬਈ ਨਾਲ ਸਾਰੇ। ਵੈਸੇ ਆਪਾਂ ਬਈ ਮੱਤੇ ਵਾਲੇ ਜਿਹੜੇ ਸੈਲਰ ਆ ਉੱਥੇ ਆਪਾਂ ਪਹੁੰਚ ਚੁੱਕੇ ਆ। ਤੇ ਆ ਦੇਖੋ ਦੋਵੇਂ ਸੈਲਰ ਮੱਤੇ ਵਾਲੇ। ਹੋਰ ਬਸ ਦਸ ਪੰਦਰਾਂ ਮਿੰਟਾਂ 'ਚ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ ਬਈ। ਲੋ ਵੀ ਪੰਜ ਵੱਜ ਕੇ ਤੇ ਉੱਨੀ ਮਿੰਟ ਹੋ ਗਏ ਤੇ ਆਪਾਂ ਮੱਤੇ ਪਹੁੰਚ ਗਏ ਆ। ਪੂਰੇ ਬੱਤੀਆਂ ਤੇਤੀਆਂ ਮਿੰਟਾਂ ਵਿੱਚ ਪਿੰਡੋਂ ਲੈ ਕੇ ਆਪਾਂ ਮੱਤੇ ਤੱਕ ਸਫ਼ਰ ਤੈਅ ਕਰ ਲਿਆ। ਆ ਗਿਆ ਮੱਤਾ ਬਈ, ਆ ਗਿਆ ਮੱਤਾ। ਤੇ ਆਪਾਂ ਮੁੜ ਕੇ ਗੁਰੂ ਕੀ ਢਾਬ ਨੂੰ ਜਾਂਦੇ ਆ। ਦੇਖੋ ਬਈ ਤੀਹਾਂ ਵੀਹਾਂ ਤੀਹਾਂ ਤੀਹਾਂ ਮਿੰਟਾਂ ਦੇ ਵਿੱਚ ਪਹੁੰਚ ਗਏ ਬਈ ਆਪਾਂ ਮੱਤੇ ਪਿੰਡ ਤੋਂ ਲੈ ਕੇ। ਫਸਟ ਦਿਨ ਸੀ, ਪਹਿਲੇ ਦਿਨ ਚਲਾਇਆ ਸੀ ਸਾਈਕਲ, ਕੋਈ ਪਲਾਨਿੰਗ ਨਹੀਂ ਸੀ, ਤੜਕੇ ਹੀ ਉੱਠ ਖੜਾ, ਮੈਂ ਕਿਹਾ ਚੱਲ ਮੱਥਾ ਟੇਕ ਕੇ ਆਉਣੇ ਆ ਮੱਤੇ। ਵੇਖੋ ਬਈ ਬਈ ਵੀਹਾਂ ਪੱਚੀਆਂ ਤੀਹਾਂ ਮਿੰਟਾਂ ਦੇ ਵਿੱਚ ਆਪਾਂ ਦਸ ਕਿਲੋਮੀਟਰ ਸਾਇਕਲ ਤੇ ਪਹਿਲੇ ਦਿਨ ਕੱਢਤਾ ਤੇ ਮੱਤੇ ਪਹੁੰਚ ਗਏ ਆ। ਗੁਰੂ ਕੀ ਢਾਬ ਨੂੰ ਜਾਂਦੇ ਆ। ਆਹ ਦੇਖੋ ਮੱਤੇ ਆਪਾਂ ਗੁਰੂ ਕੀ ਢਾਬ ਨੂੰ ਮੁੜ ਗਏ ਬਈ। ਠੀਕ ਆ, ਮੱਤੇ ਤੋਂ ਗੁਰੂ ਕੀ ਢਾਬ ਨੂੰ।
ਲਓ ਬਈ, ਫਾਈਨਲੀ ਪੂਰੇ ਪੰਤਾਲੀ ਮਿੰਟਾਂ ਦੇ ਵਿੱਚ ਆਪਾਂ ਗੁਰੂ ਕੀ ਢਾਬ ਗੁਰਦੁਆਰੇ ਪਹੁੰਚ ਚੁੱਕੇ ਆ। ਆ ਗਿਆ ਜੈਤੋ ਵਾਲਾ ਰੋਡ। ਪੰਤਾਲੀ ਮਿੰਟਾਂ ਦੇ ਵਿੱਚ ਪੂਰਾ ਘਰੋਂ ਚੱਲ ਕੇ ਇਕੱਲੇ ਆਪਾਂ ਉੱਥੇ ਦੋ ਕੁ ਮਿੰਟ, ਤਿੰਨ ਕੁ ਮਿੰਟ ਰੁਕਿਆ ਸੀਗਾ ਮੈਂ, ਜਿਹੜਾ ਆਪਣਾ ਜੈਤੋ ਮੁਕਤਸਰ ਰੋਡ ਆ, ਡੇਲੇ ਵਾਲਾ ਪੁਲ, ਤੇ ਗੁਰੂ ਕੀ ਢਾਬ ਆਪਾਂ ਆ ਗਏ ਹਾਂ ਬਈ। ਨਾਲ ਆਪਾਂ ਸਕਰੀਨਸ਼ਾਟ ਵੀ ਲਾਵਾਂਗੇ ਕਿੰਨੇ ਕਿਲੋਮੀਟਰ ਹੋ ਗਿਆ। ਪੰਤਾਲੀ ਮਿੰਟਾਂ ਦੇ ਵਿੱਚ ਪਹੁੰਚ ਗਏ ਬਈ। ਲੋ ਬਈ, ਆਪਾਂ ਗੁਰੂ ਕੀ ਢਾਬ ਪਹੁੰਚ ਗਏ ਆ, ਗੁਰਦੁਆਰਾ ਸ੍ਰੀ ਗੁਰੂ ਕੀ ਢਾਬ। ਪੂਰੇ ਪੰਤਾਲੀ ਮਿੰਟਾਂ ਵਿੱਚ ਪਿੰਡੋਂ ਚੱਲ ਕੇ ਆਪਾਂ ਇੱਥੇ ਪਹੁੰਚ ਗਏ ਆ। ਗੁਰੂ ਕੀ ਢਾਬ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆਪਾਂ।
ਆਪਾਂ ਬਈ ਅੱਜ ਪਹਿਲਾ ਦਿਨ ਸੀ ਅਤੇ ਪਹਿਲੇ ਦਿਨ ਦਾ ਪਹਿਲਾ ਹੀ ਆਪਣਾ vlog ਸੀਗਾ ਅਤੇ ਆਪਾਂ ਗੁਰੂ ਕੀ ਢਾਬ ਬਿਆਲੀ ਤਰਤਾਲੀ ਮਿੰਟਾਂ ਦੇ ਵਿੱਚ ਪਿੰਡੋਂ ਤੁਰ ਕੇ ਪਹੁੰਚ ਗਏ ਸੀਗੇ ਅਤੇ ਆਰਾਮਦਾਰੀ ਨਾਲ ਗਿਆ ਸੀ, ਕੋਈ ਤੇਜ਼ ਨਹੀਂ ਗਿਆ ਸੀਗਾ। ਅਤੇ ਜਿਹੜਾ ਆਪਣਾ ਮੁਕਤਸਰ ਰੋਡ ਆ ਨਾ, ਇੱਥੇ ਡੇਲਿਆਣੀ ਵਾਲਾ ਪੁਲ ਆ, ਉੱਥੇ ਮੈਂ ਦੋ ਤਿੰਨ ਕੁ ਮਿੰਟ ਰੁਕਿਆ ਸੀ ਬਸ, ਹੋਰ ਮੈਂ ਕਿਤੇ ਨਹੀਂ ਰੁਕਿਆ। ਅਤੇ ਆਉਣ ਲੱਗਿਆ ਤਾਂ ਮੈਂ ਕਿਤੇ ਵੀ ਨਹੀਂ ਰੁਕਿਆ, ਸਿੱਧਾ ਹੀ ਘਰੇ ਆਇਆ ਗਾ। ਅਤੇ ਡੇਲੀ ਡੇਲੀ ਜਾਇਆ ਕਰਾਂਗੇ, ਇਤਿਹਾਸਕ ਗੁਰਦੁਆਰਿਆਂ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਰਹਾਂਗੇ ਅਤੇ ਵੀਡੀਓ ਦੇਖਿਆ ਕਰੋ, ਨਿੱਤ vlog ਬਣਾਵਾਂਗੇ। ਅਤੇ ਮਹਾਰਾਜ ਆਪੇ ਲਿਜਾਣ ਵਾਲਾ ਹੁੰਦਾ ਨਾ, ਜਦੋਂ ਮਹਾਰਾਜ ਨੇ ਆਵਾਜ਼ ਮਾਰੀ ਆਪਾਂ ਉਦੋਂ ਬਾਬਾ ਫਰੀਦ ਵੀ ਜਾ ਆਵਾਂਗੇ, ਕੋਈ ਗੱਲ ਨਹੀਂ। ਅਤੇ ਹਰ ਰੋਜ਼ cycling ਕਰਿਆ ਕਰਨੀ ਆ, ਹਰ ਰੋਜ਼ ਗੁਰਦੁਆਰੇ ਜਾਇਆ ਕਰਾਂਗੇ ਆਪਾਂ, ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਜਾਇਆ ਕਰਾਂਗੇ ਅਤੇ ਤੁਹਾਨੂੰ ਵੀ ਦਰਸ਼ਨ ਕਰਾਇਆ ਕਰਾਂਗੇ। ਅਤੇ ਜੁੜੇ ਰਿਹਾ ਕਰੋ ਚੈਨਲ ਦੇ ਨਾਲ ਅਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ, ਕਿਉਂਕਿ ਆਪਾਂ ਤੁਹਾਨੂੰ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਵਾਂਗੇ। ਅਤੇ ਹੋ ਸਕਦਾ ਇੱਕ ਹਫ਼ਤੇ ਨੂੰ ਜਾਂ ਦੋ ਹਫ਼ਤੇ ਨੂੰ ਆਪਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਵੀ ਜਾਈਏ ਸਾਇਕਲ 'ਤੇ, ਦਰਬਾਰ ਸਾਹਿਬ ਮੱਥਾ ਟੇਕ ਕੇ ਆਵਾਂਗੇ। ਬਸ ਉਦੋਂ ਪਹਿਲਾਂ ਪਹਿਲਾਂ ਜਿਹੜੇ ਆਪਣੇ ਨੇੜੇ ਨੇੜੇ ਗੁਰਦੁਆਰੇ ਇਤਿਹਾਸਕ, ਇਹਨਾਂ ਸਾਰੇ ਗੁਰਦੁਆਰਿਆਂ ਵਿੱਚ ਜਾ ਕੇ ਉਸ ਤੋਂ ਬਾਅਦ ਸ਼੍ਰੀ ਅੰਮ੍ਰਿਤਸਰ ਸਾਹਿਬ ਵੀ ਜਾਵਾਂਗੇ। ਅਤੇ ਅੱਜ ਆਪਾਂ ਪਹਿਲੇ ਦਿਨ ਗਏ ਸੀ ਗੁਰੂ ਕੀ ਢਾਬ, ਅਤੇ ਜਿਹੜਾ ਕਿ ਆਪਣਾ ਕੱਲ੍ਹ ਮੇਲਾ ਖਤਮ ਹੋਇਆ, ਇੱਥੇ ਮੇਲਾ ਹੁੰਦਾ ਗੁਰੂ ਕੀ ਢਾਬ ਦਾ। ਅਤੇ ਅੱਜ ਨਾਲੇ ਅਚਨਚੇਤ ਤੜਕੇ, ਮੇਰਾ ਕੋਈ ਪਹਿਲਾਂ ਦਾ ਇਰਾਦਾ ਨਹੀਂ ਸੀਗਾ ਜਾਣ ਦਾ, ਅਚਨਚੇਤ ਬਸ ਮੈਂ ਉੱਠਦਾ ਹੁੰਦਾ ਸਦਿਆਂ ਬਈ, ਸਹੀ ਦੱਸਾਂ ਨਾ, ਮੈਂ ਚਾਰ ਕੁ ਵਜੇ ਡੇਲੀ ਉੱਠਦਾ ਗਾ ਅਤੇ ਅੱਜ ਵੀ ਉਵੇਂ ਉੱਠਿਆ ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ ਸਾਇਕਲ 'ਤੇ। ਅਤੇ ਮੰਮੀ ਨੇ ਪਾਣੀ ਤੱਤਾ ਕਰਤਾ ਅਤੇ ਨਹਾ ਕੇ ਆਪਾਂ ਸਾਇਕਲ ਤੋਰਿਆ ਅਤੇ ਪਹੁੰਚ ਗਏ ਗੁਰੂ ਕੀ ਢਾਬ। ਬਹੁਤ ਦਿਨਾਂ ਦਾ ਮੈਂ ਬਈ ਬਹੁਤ ਟਾਈਮ ਦਾ ਕਹੀ ਜਾਂਦਾ ਸੀਗਾ ਬਾਬਾ ਫਰੀਦ ਜੀ ਜਾਣ ਨੂੰ, ਸਾਡੇ ਪਿੰਡੋਂ ਮੁੰਡੇ ਜਾਂਦੇ ਹੁੰਦੇ ਆ, ਪਰ ਉਹ ਚੱਲ ਸਬੱਬ ਨਹੀਂ ਬਣਿਆ, ਕੋਈ ਵੀ ਗੱਲ ਲਾ ਲਓ ਹੈ ਨਾ, ਕਿਵੇਂ ਲਾ ਲਓ, ਅਤੇ ਆਪਾਂ ਤੋਂ ਜਾਇਆ ਨਹੀਂ ਗਿਆ। ਅਤੇ ਅੱਜ ਮੈਂ ਕਿਹਾ ਚੱਲ ਜਦੋਂ ਫਿਰ ਆਪਾਂ ਜਾਣਾ ਹੀ ਆ ਬਈ, ਅਤੇ ਆਪ ਜਾਂਦੇ ਹਾਂ ਸਿੱਧਾ ਯਾਰ ਹੈ ਨਾ, ਕਿਸੇ ਨੂੰ ਕਾਹਨੂੰ ਕਹਿਣਾ ਗਾ। ਕਹਿੰਦੇ ਹੁੰਦੇ ਆ ਨਾ, ਆਪਦੀ ਬਾਲ ਕੇ ਹੀ ਸੇਕਣੀ ਪੈਂਦੀ ਹੈ, ਅਤੇ ਆਪਾਂ ਆਪ ਜਾ ਵੜੇ। ਕੋਈ ਗੱਲ ਨਹੀਂ, ਬਾਬਾ ਫਰੀਦ ਵੀ ਜਾਵਾਂਗੇ, ਰੱਬ ਸੁੱਖ ਰੱਖੇ। ਜੋ ਬਾਬਾ ਫਰੀਦ ਦੇ ਬਾਬੇ ਨੇ ਆਵਾਜ਼ ਮਾਰੀ, ਉਦੋਂ ਬਾਬਾ ਫਰੀਦ ਦੇ ਵੀ ਜਾ ਆਵਾਂਗੇ, ਕਿਉਂਕਿ ਕੋਈ ਨਹੀਂ ਕਿਸੇ ਨੂੰ ਲੈ ਕੇ ਜਾਂਦਾ ਹੁੰਦਾ, ਮਹਾਰਾਜ ਹੁੰਦਾ ਲਿਜਾਣ ਵਾਲਾ। ਜਦੋਂ ਮਹਾਰਾਜ ਨੇ ਚਾਹਿਆ, ਬਾਬਾ ਫਰੀਦ ਜੀ ਨੇ ਚਾਹਿਆ, ਉਦੋਂ ਆਪਾਂ ਉਹਨਾਂ ਦੇ ਵੀ ਦਰਸ਼ਨ ਕਰ ਆਵਾਂਗੇ ਅਤੇ ਮੱਥਾ ਟੇਕ ਆਵਾਂਗੇ, ਠੀਕ ਹੈ। ਅਤੇ ਅੱਜ ਪਹਿਲਾ ਦਿਨ ਸੀ, ਪਹਿਲੇ ਦਿਨ ਆਪਾਂ ਗੁਰੂ ਕੀ ਢਾਬ ਤੋਂ ਸ਼ੁਰੂਆਤ ਕਰਦੇ ਹਾਂ। ਹੁਣ ਡੇਲੀ ਡੇਲੀ ਜਾਇਆ ਕਰਾਂਗੇ, ਹਰ ਰੋਜ਼ ਜਾਇਆ ਕਰਾਂਗੇ। ਅਤੇ ਨਸ਼ੇ ਵਾਲਾ ਬੰਦਾ ਬਾਈ ਇੰਨਾ ਸਾਇਕਲ ਨਹੀਂ ਚਲਾ ਸਕਦਾ, ਤੁਸੀਂ ਸਾਰੇ ਸਿਆਣੇ ਹੋ। ਜੇ ਕੋਈ ਬੰਦਾ ਨਸ਼ਾ ਕਰਦਾ ਹੋਊਗਾ ਨਾ, ਉਹ ਇੰਨਾ ਸਾਇਕਲ ਨਹੀਂ ਚਲਾਉਂਦਾ ਬਾਈ। ਕਿਸੇ 'ਤੇ ਤੋਹਮਤਾਂ ਨਾ ਲਾਇਆ ਕਰੋ, ਮੇਰੀ ਰਿਕੁਐਸਟ, ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਅੱਗੇ ਹੈ ਨਾ, ਐਵੇਂ ਕਿਸੇ 'ਤੇ ਤੋਹਮਤਾਂ ਨਾ ਬਾਈ ਲਾਇਆ ਕਰੋ ਹੈ ਨਾ। ਕੋਈ ਗੱਲ ਨਹੀਂ, ਮੈਂ ਇਕੱਲਾ ਹੈਗਾ, ਮੈਂ ਇਕੱਲਾ ਠੀਕ ਆ। ਸਾਰੇ ਜਣਿਆਂ ਨੇ ਆਪਦਿਆਂ ਨੇ ਸਾਥ ਛੱਡਿਆ, ਤੁਸੀਂ ਬਈ ਪਾਸੇ ਹੋਏ, ਚੱਲ ਕੋਈ ਗੱਲ ਨਹੀਂ। ਕਹਿੰਦੇ ਹੁੰਦੇ ਆ ਨਾ, ਮਾੜੇ ਟਾਈਮ ਦੇ ਵਿੱਚ ਸਾਰਿਆਂ ਦਾ ਪਤਾ ਲੱਗ ਜਾਂਦਾ। ਕੋਈ ਗੱਲ ਨਹੀਂ, ਮੈਂ ਠੀਕ ਆ, ਆਪਦੀ ਲਾਈਫ ਸਰਵਾਈਵ ਕਰੀ ਜਾਂਦਾ, ਮੇਰੀ ਮੰਮੀ ਆ ਮੇਰੇ ਨਾਲ, ਅਸੀਂ ਬਹੁਤ ਸਹੀ ਹਾਂ ਬਈ ਆਪਦੀ ਜਗ੍ਹਾ 'ਤੇ। ਜਿਵੇਂ ਵੀ ਰੱਬ ਟਾਈਮ ਟਪਾਈ ਜਾਂਦਾ ਹੈ ਨਾ, ਉਵੇਂ ਵਧੀਆ ਟੱਪੀ ਜਾਂਦਾ। ਮੈਂ ਅਤੇ ਮੇਰੀ ਮਾਂ ਆਪਦੀ ਜ਼ਿੰਦਗੀ ਦੇ ਵਿੱਚ ਖੁਸ਼ ਹਾਂ ਅਤੇ ਆਪਾਂ ਬਈ ਜਾਇਆ ਕਰਾਂਗੇ ਡੇਲੀ, ਅਤੇ ਜੁੜੇ ਰਹੋ ਚੈਨਲ ਦੇ ਨਾਲ, ਠੀਕ ਹੈ, ਚੈਨਲ ਦੇ ਨਾਲ, ਅਤੇ ਡੇਲੀ ਜਾਇਆ ਕਰਾਂਗੇ ਬਈ। ਅਤੇ ਕਿਸੇ 'ਤੇ ਵੀ ਬਈ ਤੋਹਮਤਾਂ ਨਾ ਲਾਇਆ ਕਰੋ, ਇਲਜ਼ਾਮ ਨਾ ਲਾਇਆ ਕਰੋ। ਅੱਜ ਤੱਕ ਮੈਂ ਪਿੰਡ ਦੇ ਵਿੱਚ ਨਾ ਕਿਸੇ ਬਾਰੇ ਕਦੇ ਨਹੀਂ ਬੋਲਿਆ, ਕੋਈ ਬੰਦਾ ਪ੍ਰੂਫ ਕਰ ਦੇ ਵੀ ਗਗਨੇ ਨੇ ਕਿਸੇ ਬਾਰੇ ਮਾੜਾ ਚੰਗਾ ਬੋਲਿਆ ਹੈ ਨਾ। ਬਾਈ ਬਣ ਕੇ ਆਪਾਂ ਸਾਰੇ ਭਰਾ ਹੀ ਆ ਹੈ ਨਾ, ਆਪਾਂ ਕਿਹੜਾ ਲੜੇ ਆ ਯਾਰ। ਮੇਰੀ ਤਾਂ ਸਾਰਿਆਂ ਨਾਲ ਭਰਾਵਾਂ ਵਾਲੀ, ਅੱਜ ਵੀ ਮੈਂ ਸਾਰਿਆਂ ਨੂੰ ਭਰਾ ਸਮਝਦਾ ਜਿਵੇਂ ਪਹਿਲਾਂ ਸੀਗੇ ਹੈ ਨਾ। ਅਤੇ ਚਲੋ ਤੁਸੀਂ ਕੁਛ ਮਰਜ਼ੀ ਸਮਝੀ ਜਾਓ, ਮੈਂ ਸਾਰਿਆਂ ਨੂੰ ਭਰਾ ਸਮਝਦਾ ਹੈ ਨਾ, ਅਤੇ ਮੇਰੇ ਤੁਸੀਂ ਭਰਾ ਹੀ ਆ ਬਾਈ ਸਾਰੇ। ਅਤੇ ਲਵ you ਬਾਈ ਸਾਰਿਆਂ ਨੂੰ। ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਪੋਰਟ ਕਰੋ ਬਾਈ, ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਹੈ ਨਾ, ਅਤੇ ਚੈਨਲ ਸਬਸਕ੍ਰਾਈਬ ਕਰੋ। ਤੁਹਾਡੀ ਮੈਨੂੰ ਸਪੋਰਟ ਦੀ ਬਹੁਤ ਜ਼ਰੂਰਤ ਆ ਬਾਈ ਹੈ ਨਾ। ਚੈਨਲ ਮੇਰਾ ਬਾਬੇ ਦੀ ਕਿਰਪਾ ਨਾਲ ਵਧੀਆ ਚੱਲੀ ਜਾਂਦਾ। ਹੁਣ ਤੁਹਾਨੂੰ ਡੇਲੀ ਡੇਲੀ vlog ਦਿਖਾਇਆ ਕਰਾਂਗੇ, vlog ਪਾਇਆ ਕਰਾਂਗੇ, ਅਤੇ ਜਿਵੇਂ ਪਹਿਲਾਂ ਆਪਾਂ ਵੀਡੀਓ ਕਰਦੇ ਸੀ ਉਵੇਂ ਵੀਡੀਓ ਵੀ ਆਇਆ ਕਰਨਗੀਆਂ ਅਤੇ vlog ਵੀ ਪਾਇਆ ਕਰਾਂਗੇ। ਅਤੇ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਗੁਰਦੁਆਰੇ ਜਾਵਾਂਗੇ, ਉੱਥੋਂ ਦੀ ਵੀਡੀਓ ਦੇ ਵਿੱਚ ਮਿਲਦੇ ਹਾਂ, ਠੀਕ ਹੈ ਜੀ। ਵੇਖੋ ਸਾਰਾ vlog ਅੱਗੇ।
ਹਾਂ ਬਈ, ਹੁਣ ਆਪਾਂ ਗੱਲਬਾਤ ਕਰਦੇ ਆਂ ਥੋੜ੍ਹੀ ਬਹੁਤੀ।
ਪਹਿਲੀ ਗੱਲ ਤਾਂ ਬਈ ਮੈਂ ਨਾ ਚਾਲੀ ਬਿਆਲੀ ਮਿੰਟਾਂ 'ਚ ਪਿੰਡੋਂ ਗੁਰੂ ਕੀ ਢਾਬ ਪਹੁੰਚ ਗਿਆ ਸੀਗਾ। ਤੇ ਕਦੇ ਵੀ ਕਿਸੇ ਬਾਰੇ ਕੋਈ ਬਈ ਗਲਤ ਅੰਦਾਜ਼ਾ ਨਾ ਲਾਇਆ ਕਰੋ। ਤੇਰਾਂ ਕਿਲੋਮੀਟਰ ਬਣਦਾ ਸੀ ਗੁਰੂ ਕੀ ਢਾਬ, ਪਹਿਲਾਂ ਮੈਂ ਦੱਸ ਦਿਆਂ। ਤੇ ਤੇਰਾਂ ਕਿਲੋਮੀਟਰ ਪਿੰਡ ਤੋਂ ਲੈ ਕੇ ਚਾਲੀਆਂ ਕੁ ਮਿੰਟਾਂ 'ਚ ਮੈਂ ਆ ਗਿਆ ਸੀਗਾ। ਜੈਤੋ ਤੋਂ ਜਿਹੜਾ ਆਪਣਾ ਮੁਕਤਸਰ ਰੋਡ ਵਾਲਾ ਪੁਲ ਆ ਡੇਲਿਆਂ ਨਹੀਂ, ਉੱਥੇ ਮੈਂ ਰੁਕਿਆ ਸੀ ਤਿੰਨ ਚਾਰ ਕੁ ਮਿੰਟ ਬਸ, ਹੋਰ ਮੈਂ ਕਿਤੇ ਨਹੀਂ ਰੁਕਿਆ। ਤੇ ਕਦੇ ਵੀ ਕਿਸੇ ਬਾਰੇ ਬਈ ਕਹਿੰਦੇ ਹੁੰਦੇ ਨਾ, ਗਲਤ ਅੰਦਾਜ਼ਾ ਨਾ ਲਾਓ, ਕਿ ਕਿਸੇ ਨੂੰ ਗਲਤ ਨਾ ਸੋਚੋ, ਇਹਨੂੰ ਆਪਣੇ ਤੋਂ ਛੋਟਾ ਨਾ ਸਮਝੋ, ਕਿਉਂਕਿ ਹਰੇਕ ਨੂੰ ਲਿਜਾਣ ਵਾਲਾ ਮਹਾਰਾਜ ਹੁੰਦਾ। ਮੈਂ ਬਹੁਤ ਚਿਰ ਦਾ ਕਹੀ ਜਾਂਦੀ ਫਰੀਦਕੋਟ ਜਾਣਾ, ਫਰੀਦਕੋਟ ਜਾਣਾ, ਪਰ ਚਲੋ ਨਹੀਂ ਸਬੱਬ ਬਣਿਆ। ਮਹਾਰਾਜ ਦੀ ਜਦੋਂ ਕਿਰਪਾ ਹੋਈ ਆਪਾਂ ਫਰੀਦਕੋਟ ਵੀ ਜਾ ਵੜਾਂਗੇ। ਤੇ ਅੱਜ ਤੜਕੇ ਤੜਕੇ ਉੱਠਿਆ ਮੈਂ, ਚਾਰ ਵਜੇ ਉੱਠਦਾ ਬਈ ਪਹਿਲਾਂ ਵੀ, ਠੀਕ ਹੈ, ਮਾੜਾ ਮੋਟਾ ਮੈਂ ਕਰਦਾ ਰਹਿੰਦਾ। ਮੇਰੇ ਕੋਲ ਘਰੇ ਜਿੰਮ ਰੱਖੀ ਵੀ ਹੈ, ਵਰਕਆਊਟ ਤੁਹਾਨੂੰ ਮੈਂ ਦਿਖਾਊਂਗਾ ਜਾ ਕੇ। ਕਿਸੇ ਨੇ ਮੈਂ ਗਲਤ ਨਹੀਂ ਜੱਜ ਕਰੀਦਾ ਹੁੰਦਾ ਬਈ, ਨਸ਼ੇ ਵਾਲਾ ਬੰਦਾ ਨਹੀਂ ਚਾਰ ਵਜੇ ਉੱਠਦਾ, ਠੀਕ ਆ। ਖਾਸ ਕਰਕੇ ਜਿਵੇਂ ਕਹਿੰਦੇ ਆ ਚਿੱਟੇ ਵਾਲਾ ਬੰਦਾ ਤਾਂ ਜਮੇ ਨਹੀਂ ਉੱਠਦਾ ਚਾਰ ਵਜੇ। ਇਹ ਹੋ ਨਹੀਂ ਸਕਦਾ ਵੀ ਬੰਦਾ ਰਾਤ ਨੂੰ ਚਿੱਟਾ ਚੁੱਟਾ ਲਿਆ ਕੇ ਰੱਖ ਲਵੇ, ਤੜਕੇ ਪਹਿਲਾਂ ਚਿੱਟਾ ਲਾਵੇ ਤੇ ਫਿਰ ਜਿੰਮ ਲਾਵੇ, ਇਹ ਤਾਂ ਕਿਤੇ ਹੋ ਨਹੀਂ ਸਕਦਾ। ਕਦੇ ਵੀ ਕਿਸੇ ਨੂੰ ਜੱਜ ਨਾ ਕਰੋ ਤੇ ਕਿਸੇ ਨੂੰ ਆਪਣੇ ਤੋਂ ਘੱਟ ਨਾ ਸਮਝੋ। ਤੇ ਹੁਣ ਆਪਾਂ ਹੌਲੀ ਹੌਲੀ ਪਿੰਡ ਨੂੰ ਜਾਵਾਂਗੇ, ਜਿੱਦੇ ਕਿਤੇ ਮਹਾਰਾਜ ਨੇ ਆਵਾਜ਼ ਮਾਰੀ ਆਪਾਂ ਫਰੀਦਕੋਟ ਵੀ ਜਾ ਵੜਾਂਗੇ, ਕੋਈ ਗੱਲ ਨਹੀਂ। ਕਿਸੇ ਕਿਸੇ ਬਾਰੇ ਨਾ ਅੰਦਾਜ਼ੇ ਨਾ ਲਾਇਆ ਕਰੋ ਵੀ ਇਹ ਐਂ ਹੋਊਗਾ, ਇਹ ਐਂ ਹੋਊਗਾ। ਕਿਸੇ ਨੂੰ ਕਿਸੇ ਦੀ ਪਿੱਠ ਪਿੱਛੇ ਨਹੀਂ ਬੋਲਣਾ ਚਾਹੀਦਾ। ਅੱਜ ਕੱਲ੍ਹ ਸਾਰਿਆਂ ਦੀਆਂ ਗੱਲਾਂ ਸਾਰਿਆਂ ਕੋਲੇ ਹੁੰਦੀਆਂ, ਪਰ ਕੋਈ ਬੋਲਦਾ ਨਹੀਂ ਤੇ ਕੋਈ ਵੀ ਦੁੱਧ ਨਹੀਂ ਹੈਗਾ ਇੱਥੇ, ਹੈ ਨਾ। ਤੇ ਜੇ ਬੰਦਾ ਦੂਜਾ ਬੋਲਣ ਤੇ ਆ ਜੇ ਤੇ ਫਿਰ ਰਹਿੰਦਾ ਕੁਛ ਨਹੀਂ, ਕੋਈ ਕੁਛ ਨਹੀਂ ਕਰਦਾ, ਹੈ ਨਾ। ਆਪਾਂ ਕਹਿੰਦੇ ਤੁਸੀਂ ਸਾਰੇ ਬਹੁਤ ਚੰਗੇ ਆ, ਬਹੁਤ ਵਧੀਆ, ਤੇ ਕਿਸੇ ਬਾਰੇ ਮਾੜਾ ਚੰਗਾ ਨਾ ਬੋਲੋ। ਤੇ ਆਪਾਂ ਜਾਂਦੇ ਗੁਰੂ ਘਰਾਂ ਤੇ ਜੇ ਕਿਸੇ ਬਾਰੇ ਮਾੜਾ ਚੰਗਾ ਦਿਲ 'ਚ ਲਈ ਫਿਰਾਂਗੇ ਤਾਂ ਉਹ ਹੈ ਨਾ, ਉਹ ਵਾਹਿਗੁਰੂ ਵੇਖਦਾ ਫਿਰ, ਉਹ ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਸੋ ਬਈ ਤੁਹਾਨੂੰ ਆਪਾਂ ਅੱਗੇ ਰਸਤਾ ਵਿਖਾਉਂਦੇ ਹਾਂ, ਬਹੁਤ ਸੋਹਣਾ ਮੌਸਮ, ਆਸੇ ਪਾਸੇ ਦੇਖੋ ਕਿੰਨਾ ਸੋਹਣਾ ਮੌਸਮ। ਆਪਾਂ ਸਾਇਕਲ ਤੇ ਜਾਈ ਜਾਂਦੇ ਹਾਂ, ਪਿੰਡ ਪਹੁੰਚਦੇ ਹਾਂ ਆਪਾਂ, ਮੱਤੇ ਪਹੁੰਚਣ ਵਾਲੇ ਹਾਂ ਗੁਰੂ ਕੀ ਢਾਬ ਤੋਂ। ਕੋਈ ਨਹੀਂ, ਹੁਣ ਡੇਲੀ ਕਿਸੇ ਨਾ ਕਿਸੇ ਪਾਸੇ ਜਾਇਆ ਕਰਾਂਗੇ, ਠੀਕ ਆ। ਤੇ ਕੋਈ ਨਹੀਂ, ਜਿੱਦੇ ਬਾਬਾ ਫਰੀਦ ਦੇ ਦਾ ਸਬੱਬ ਬਣਿਆ ਬਾਬਾ ਫਰੀਦ ਵੀ ਜ਼ਰੂਰ ਜਾਵਾਂਗੇ। ਜਿੱਦੇ ਮਹਾਰਾਜ ਨੇ ਬੁਲਾਇਆ ਉੱਥੇ ਆਪਾਂ ਉੱਥੇ ਉੱਥੇ ਵੀ ਜਾਵਾਂਗੇ। ਇਹ ਜਿੰਨਾ ਚਿਰ ਸਬੱਬ ਨਹੀਂ ਬਣਦਾ ਉਨਾ ਚਿਰ ਕੋਈ ਨਹੀਂ ਕਿਸੇ ਨੂੰ ਲਿਜਾਣ ਵਾਲਾ ਹੁੰਦਾ। ਇਹ ਵਾਹਿਗੁਰੂ ਲੈ ਕੇ ਜਾਂਦਾ ਬਈ, ਜਿੱਥੇ ਵੀ ਲੈ ਕੇ ਜਾਣਾ ਹੁੰਦਾ ਨਾ, ਕੋਈ ਕਿਸੇ ਨੂੰ ਨਹੀਂ ਲੈ ਕੇ ਜਾਂਦਾ। ਬਾਅਦ ਵਿੱਚ ਬੰਦਾ ਅੱਖਾਂ ਨਹੀਂ ਮਿਲਾ ਸਕਦਾ ਕਿਸੇ ਨਾਲ, ਨੀਵੀਂ ਪਾ ਕੇ ਪੇਟ ਟੱਪਦਾ, ਉਹ ਚੰਗੀਆਂ ਗੱਲਾਂ ਨਹੀਂ ਹੁੰਦੀਆਂ ਐਵੇਂ। ਬਹੁਤ ਚਿਰ ਦਾ ਮੈਂ ਕਹੀ ਜਾਂਦਾ ਸੀ, ਪਰ ਚਲੋ ਨਹੀਂ ਸਬੱਬ ਬਣਿਆ, ਹੁਣ ਆਪਾਂ ਆਪੇ ਹੀ ਜਾਵਾਂਗੇ। ਤੇ ਬਈ ਕਿਸੇ ਬਾਰੇ ਨੈਗੇਟਿਵ ਨਾ ਬੋਲਿਆ ਕਰੋ, ਮਾੜਾ ਚੰਗਾ ਨਾ ਬੋਲਿਆ ਕਰੋ। ਨਸ਼ੇ ਵਾਲਾ ਬੰਦਾ ਨਹੀਂ ਸਾਇਕਲ ਚਲਾ ਸਕਦਾ ਬਈ ਇੰਨਾ, ਠੀਕ ਆ? ਇਹ ਗੱਲ ਤਾਂ ਦਿਮਾਗ 'ਚੋਂ ਹੀ ਕੱਢ ਦਿਓ। ਤੇ ਇਹ ਨਾ ਸਮਝੋ ਵੀ ਜਿਹੜੇ ਗੱਲਾਂ ਕਰਦੇ ਆ ਵੀ ਤੁਸੀਂ ਨਹੀਂ ਕੁਛ ਕਰਦੇ ਰਹੇ, ਤੁਹਾਡੀਆਂ ਗੱਲਾਂ ਵੀ ਸਾਰੀਆਂ ਹੀ ਹੈਗੀਆਂ ਮੇਰੇ ਕੋਲੇ। ਜੇ ਬੋਲਣੀਆਂ ਹੋਣਗੀਆਂ ਤਾਂ ਮੈਂ ਬੋਲ ਸਕਦਾ, ਪਰ ਆਪਾਂ ਨਹੀਂ ਇਹ ਕੁਛ ਕਰਦੇ ਪੁੱਠਾ ਸਿੱਧਾ। ਆਪਾਂ ਕਿਸੇ ਬਾਰੇ ਅੱਜ ਤਾਈਂ ਮਾੜਾ ਚੰਗਾ ਨਹੀਂ ਬੋਲੇ, ਤੁਸੀਂ ਵੀ ਨਾ ਬੋਲਿਆ ਕਰੋ ਬਈ, ਰਿਕੁਐਸਟ ਆ ਮੇਰੀ, ਠੀਕ ਹੈ? ਤੇ ਜੁੜੇ ਰਹੋ, ਤੁਹਾਨੂੰ ਅੱਗੇ ਦਿਖਾਉਣੇ ਆ। ਬਹੁਤ ਸੋਹਣਾ ਮੌਸਮ ਆ ਤੜਕੇ ਤੜਕੇ ਦਾ, ਹਰਿਆਲੀ ਚਾਰੇ ਪਾਸੇ। ਤੇ ਅੱਗੇ vlog ਨਾਲ ਜੁੜੇ ਰਹੋ, ਧੰਨਵਾਦ। ਆਪਣਾ ਪਹਿਲਾ vlog ਸੀ ਸੱਚ ਇਹ। ਲਓ ਬਈ ਮੱਤੇ ਪਹੁੰਚ ਗਏ ਆਪਾਂ ਬਈ, ਤੇ ਜਾਂਦੇ ਆ ਪਿੰਡ ਨੂੰ ਆਪਾਂ। ਕਿੰਨਾ ਸੋਹਣਾ ਮੌਸਮ ਹੋਇਆ ਪਿਆ ਤੜਕੇ ਤੜਕੇ। ਵੇਖੋ ਬਈ ਕਿੰਨਾ ਸੋਹਣਾ ਮੌਸਮ ਆ, ਤੜਕੇ ਤੜਕੇ ਸੂਰਜ ਨਿਕਲ ਰਿਹਾ ਉਹ ਲਾਲ ਲਾਲ। ਵੇਖੋ ਬਈ ਕਿੰਨਾ ਸੋਹਣਾ ਮੌਸਮ ਆ। ਸੋ ਬਈ ਪਹੁੰਚਣ ਵਾਲੇ ਆਪਾਂ ਡੇਲਿਆਣੀ। ਵੇਖੋ ਡੇਲਿਆਣੀ ਪਹੁੰਚਣ ਵਾਲੇ ਆ ਬਈ ਆਪਾਂ। ਬਹੁਤ ਸੋਹਣਾ ਮੌਸਮ ਆ ਤੇ ਠੰਡਾ ਠੰਡਾ ਸੂਰਜ ਨਿਕਲ ਰਿਹਾ ਬਈ, ਕਿੰਨਾ ਸੋਹਣਾ ਲੱਗਦਾ ਦੇਖੋ। ਉਹ ਬਈ ਡੇਲਿਆਣੀ ਪਹੁੰਚ ਗਏ ਆਪਾਂ ਤੇ ਬਸ ਇਹ ਤੋਂ ਬਾਅਦ ਚੈਨਾ ਤੇ ਕਰੀਰ ਵਾਲੀ ਪੰਜ ਦਸ ਕੁ ਮਿੰਟਾਂ 'ਚ ਪਿੰਡ ਪਹੁੰਚ ਜਾਂਗੇ ਆਪਾਂ। ਤੇ ਜੁੜੇ ਰਹੋ ਨਾਲ ਬਈ, ਤੁਹਾਨੂੰ ਦਿਖਾਉਣੇ ਆ। ਧੁੱਪ ਨਿਕਲ ਆਈ ਆ, ਸੂਰਜ ਨਿਕਲਿਆ ਵੇਖੋ। ਮੂੰਹ ਨੇਰੇ ਜਮਾਂ ਨੇਰੇ ਨੇਰੇ ਤੁਰੇ ਸੀ। ਤੇ ਆਪਾਂ ਜੈਤੋ ਮੁਕਤਸਰ ਰੋਡ ਤੇ ਪਹੁੰਚਣ ਵਾਲੇ ਆ ਬਈ, ਤੇ ਗਾਂਹ ਚੈਨਾ ਤੇ ਗਾਂਹ ਆਪਣਾ ਪਿੰਡ ਪਹੁੰਚ ਜਾਂਗੇ ਦਸ ਕੁ ਮਿੰਟਾਂ ਦੇ ਵਿੱਚ। ਵੇਖੋ ਸਾਰਾ vlog, ਜ਼ਰੂਰ ਜੁੜੇ ਰਹੋ। ਆ ਗਿਆ ਬਈ ਮੁਕਤਸਰ ਜੈਤੋ ਰੋਡ। ਸਾਢੇ ਛੇ ਦਾ ਟਾਈਮ ਹੋਇਆ ਬਈ, ਆਪਾਂ ਛੇ ਕੁ ਵਜੇ ਤੁਰੇ ਸੀਗੇ ਗੁਰੂ ਕੀ ਢਾਬ ਤੋਂ। ਤੇ ਦੇਖੋ ਤੁਸੀਂ ਸੂਰਜ ਨਿਕਲਿਆ ਤੇ ਕਿੰਨਾ ਸੋਹਣਾ ਮੌਸਮ ਆ, ਧੁੰਦ ਪਈ ਵੀ ਹੈ।
ਧੁੰਦ ਵੇਖੋ ਬਾਈ ਕਿੰਨੀ ਆ, ਹਿਲਦਾ ਕੈਮਰਾ ਜ਼ੂਮ ਕਰੇ ਤੋਂ ਧੁੰਦ ਦੇਖੋ ਕਿੰਨੀ। ਚੈਨੇ ਪਹੁੰਚ ਗਏ ਬਾਈ, ਵੇਖ ਲਓ ਚੈਨੇ। ਹੁਣ ਮੁੜਕਾ ਆਉਣ ਲੱਗੇ। ਚੈਨਾ ਟੱਪ ਕੇ ਬਈ ਆਪਾਂ ਕਰੀਰ ਵਾਲੇ ਪਹੁੰਚਣ ਵਾਲੇ ਆ। ਸਕੂਲਾਂ ਵਾਲੀਆਂ ਲਾਈਨਾਂ ਆਉਣ ਲੱਗ ਗਈਆਂ। ਆ ਪਹੁੰਚ ਗਏ, ਬਸ ਪਿੰਡ ਪਹੁੰਚਣ ਵਾਲੇ ਆ। ਅੰਦਾਜ਼ੇ ਨਾਲ ਲਾਓ ਬਈ ਕਦੇ ਵੀ ਕਿਸੇ ਬਾਰੇ। ਲਓ ਬਈ ਛੇ ਵੱਜ ਕੇ ਤੇ ਅੜਤਾਲੀ ਮਿੰਟ ਹੋ ਗਏ ਤੇ ਪਿੰਡ ਪਹੁੰਚ ਗਏ ਆਪਾਂ ਫਾਈਨਲੀ। ਨਾਲ ਸਕਰੀਨਸ਼ਾਟ ਲਾਵਾਂਗੇ ਆਪਾਂ ਤੇ ਕਿੰਨੇ ਕਿਲੋਮੀਟਰ ਸਾਈਕਲ ਚੱਲਿਆ ਤੇ ਕਿੰਨਾ ਟਾਈਮ ਸਾਈਕਲ ਚਲਾਇਆ ਮੈਂ। ਠੀਕ ਹੈ, ਪਿੰਡ ਪਹੁੰਚ ਗਏ ਆਪਾਂ। ਆਪਣਾ ਪਿੰਡ ਦਾ ਗੁਰੂ ਘਰ ਤੇ ਦਾਣਾ ਮੰਡੀ ਪਹੁੰਚ ਗਏ ਪਿੰਡ ਬਈ ਆਪਾਂ ਛੇ ਵੱਜ ਕੇ ਤੇ ਅੜਤਾਲੀ ਮਿੰਟ ਤੇ। ਨਾਲੇ ਆਉਣ ਲੱਗੇ ਮੈਂ ਹੌਲੀ ਆਇਆ ਸੀ, ਜਾਣ ਲੱਗੇ ਮੈਂ ਚਾਲੀ ਮਿੰਟਾਂ 'ਚ ਪਹੁੰਚ ਗਿਆ ਸੀ, ਚਾਲੀਆਂ ਬਿਆਲੀਆਂ ਮਿੰਟਾਂ ਦੇ ਵਿੱਚ। ਤੇ ਹੁਣ ਮੈਂ ਅੜਤਾਲੀ ਕੁ ਮਿੰਟਾਂ 'ਚ ਪਿੰਡ ਆ ਗਿਆ। ਫਿਰ ਜਮਾਂ ਹੌਲੀ ਹੌਲੀ ਆਇਆ, ਪਰ ਮੈਂ ਕਿਤੇ ਰੁਕਿਆ ਨਹੀਂ। ਆ ਗਏ ਬਈ ਆਪਾਂ ਘਰੇ। ਆਹ ਜਿਹੜੀ ਆਪਣੀ ਜੀਪ ਤੇ ਆਪਣਾ ਹੰਡਾ ਤੇ ਆਪਣੀ ਗੱਡੀ, ਆਪਣੀ ਕੋਠੀ, ਠੀਕ ਹੈ ਜੀ। ਤੇ ਆਪਣਾ ਸਾਇਕਲ ਤੇ ਉਹ ਗਾਂਹ ਆਪਣਾ ਖੜਾ ਬੁਲਟ, ਖੜੀ ਗੱਡੀ ਆਹ ਪਈ ਬਈ ਆਪਣੀ ਜਿੰਮ। ਤੇ ਕਬੂਤਰਾਂ ਨੂੰ ਚੋਗਾ ਪਾਉਣੇ ਤਾਂ ਚੜ੍ਹੇ ਆ ਕੋਠੀ ਤੇ, ਹੁਣੇ ਆਇਆ ਘਰੇ। ਸੂਰਜ ਚੋਂ ਕਿੰਨਾ ਨਿਕਲਿਆ, ਵੇਖੋ ਕਿੰਨੇ ਕਬੂਤਰ ਬੈਠੇ ਆਪਣੇ। ਇਹ ਕਿੰਨੇ ਹੋਣਗੇ ਗਿਣੋ ਇਹ ਕਿੰਨੇ ਚਿੱਟੇ ਚਿੱਟੇ ਕਬੂਤਰ ਆਪਣੇ। ਇਹਨੂੰ ਚੋਗਾ ਪਾਉਣੇ ਆ, ਉੱਡਣ ਗਣੇ ਵੇਖੀ ਡਰਦੇ ਬੜੇ। ਲੋ ਵੀ ਪਿੰਡ ਪਹੁੰਚ ਗਏ ਆ ਤੇ ਮੁੜਕੋ ਮੁੜਕੀ ਹੋ ਗਏ।
ਹੁਣ ਵੀ ਕੀ ਕਹਿਣਗੇ, ਗੱਲਾਂ ਤਾਂ ਕਰਨਗੇ ਬਹੁਤ ਵੀ ਕੋਈ ਖਾ ਕੇ ਗਿਆ ਹੋਊਗਾ, ਐਂ ਗਿਆ ਹੋਊਗਾ। ਬਈ ਚਾਰ ਵਜੇ ਨਹੀਂ ਕਿਸੇ ਨੂੰ ਕੋਈ ਨਸ਼ਾ ਮਿਲਦਾ, ਤੇ ਨਾਲੇ ਚਿੱਟੇ ਚੁੱਟੇ ਲਾਉਣ ਵਾਲੇ ਨਹੀਂ ਤੜਕੇ ਚਾਰ ਵਜੇ ਉੱਠਦੇ। ਜਿਹੜਾ ਦਿਮਾਗ 'ਚੋਂ ਕੱਢ ਦਿਓ ਗੱਲਾਂ ਤਾਂ ਹੁਣ ਵੀ ਤੂੰ ਬਹੁਤ ਕਰਨਗੇ, ਪਰ ਅੰਦਾਜ਼ੇ ਨਾਲ ਲਾਇਆ ਕਰੋ, ਕਿਸੇ ਨੂੰ ਜੱਜ ਨਾ ਕਰੋ। ਹਰੇਕ ਆਪਦੇ ਘਰੇ ਸਹੀ ਹੁੰਦਾ ਤੇ ਹਰੇਕ ਆਪਦੇ ਘਰੇ ਰਾਜਾ ਹੁੰਦਾ। ਜਿਹੜਾ ਬੰਦਾ ਨਸ਼ਾ ਕਰਦਾ ਹੋਊਗਾ ਨਾ, ਉਹਦੇ ਕੋਲ ਇੰਨੇ ਸਾਧਨ ਨਹੀਂ ਖੜ੍ਹੇ ਹੋਣਗੇ। ਹਰੇਕ ਛੇ ਮਹੀਨੇ ਤੋਂ ਮੈਂ ਸਾਧਨ ਲੈਂਦਾ ਇੱਕ, ਠੀਕ ਆ। ਜਿਹੜਾ ਨਸ਼ਾ ਕਰਦਾ ਨਾ, ਉਹ ਚੀਜ਼ਾਂ ਗਵਾਉਂਦਾ। ਮੈਂ ਗਵਾਈਆਂ ਨਹੀਂ, ਬਣਾਈਆਂ ਚਾਰ। ਤੇ ਪਲੀਜ਼ ਅੰਦਾਜ਼ੇ ਨਾਲ ਲਾਇਆ ਕਰੋ, ਕਿਸੇ ਨੂੰ ਜੱਜ ਨਾ ਕਰਿਆ ਕਰੋ ਐਵੇਂ, ਠੀਕ ਹੈ। ਤੇ ਹੁਣ ਆਪਾਂ ਕੱਲ੍ਹ ਨੂੰ ਫਿਰ ਜਾਵਾਂਗੇ ਆਪਾਂ ਕਿਸੇ ਨਾ ਕਿਸੇ ਪਾਸੇ ਗੁਰੂ ਘਰ ਮੱਥਾ ਟੇਕਣ। ਤੜਕੇ ਉੱਠ ਕੇ ਡੇਲੀ ਜਾਇਆ ਕਰਾਂਗੇ ਤੇ ਡੇਲੀ vlog ਪਾਇਆ ਕਰਾਂਗੇ ਆਪਾਂ। ਤੇ ਜੁੜੇ ਰਹੋ ਚੈਨਲ ਦੇ ਨਾਲ ਆਪਣੇ ਨਾਲ, ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ। ਇਹ ਜਿਮ ਆਪਣੀ ਵੀ ਮਾੜਾ ਮੋਟਾ ਕਰ ਲਈਦਾ ਜੇ ਟਾਈਮ ਲੱਗੇ ਤਾਂ ਵਗੈਰਾ। ਸਾਰੀ ਜਿਮ ਪਈ ਹੈ ਟੋਟਲੀ।